ਖੰਘ ਜੁਕਾਮ ਅਲਰਜੀ ਨੂੰ ਕਰੋ ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Amandeep singh (BEMS) Jandiala Guru ਤੋਂ। ਇਹ ਸਿਰਪ ਤੁਹਾਡੇ ਉਹਨਾਂ ਵਾਸਤੇ ਹੈ ਜਿਨ੍ਹਾਂ ਵੀਰਾਂ ਦੀ ਖੰਘ, ਜੁਕਾਮ, ਬੁਖਾਰ ਨਹੀਂ ਹਟਦਾ ਪਿਆ, ਐਲਰਜੀ, ਇਨਫੈਕਸ਼ਨ, ਬਾਰ-ਬਾਰ ਖੰਘ ਆਉਣਾ, ਖੰਘ ਹਟਣ ਦਾ ਨਾਂ ਹੀ ਨਾ ਲੈਣਾ, ਨੱਕ ਵਿੱਚੋਂ ਪਾਣੀ ਡਿੱਗਣਾ, ਜੁਕਾਮ ਲੱਗ ਰਹਿਣਾ, ਛਿੱਕਾਂ ਬਾਰ-ਬਾਰ ਆਉਣੀਆਂ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹ ਸਿਰਪ ਸ਼ੁੱਧ ਆਯੁਰਵੈਦਿਕ 25 ਜੜੀਆਂ ਬੂਟੀਆਂ ਪਾ ਕੇ ਸਪੈਸ਼ਲ ਤਿਆਰ ਕੀਤਾ ਹੈ। ਜਿਨ੍ਹਾਂ ਵੀਰਾਂ ਨੂੰ ਕੋਈ ਵੀ ਦਵਾਈ ਅਸਰ ਨਹੀਂ ਕਰ ਰਹੀ, ਸਾਡੇ ਦਿੱਤੇ ਗਏ ਨੰਬਰ 'ਤੇ ਸਾਨੂੰ ਸੰਪਰਕ ਕਰਨ। ਇਹ ਸਪੈਸ਼ਲ ਸਿਰਪ ਤਿਆਰ ਕੀਤਾ ਹੈ ਆਯੁਰਵੈਦਿਕ ਜੜੀਆਂ ਬੂਟੀਆਂ ਪਾ ਕੇ। ਸਾਡਾ ਦੇਸ਼ਾਂ ਵਿਦੇਸ਼ਾਂ ਵਿੱਚ ਆਯੁਰਵੈਦਿਕ ਦਵਾਈਆਂ ਭੇਜਣ ਦਾ ਸਾਡਾ ਖਾਸ ਪ੍ਰਬੰਧ ਹੈ। ਖੰਘ ਕਿੰਨੀ ਵੀ ਪੁਰਾਣੀ ਹੋਵੇ ਜਾਂ ਉਥੂ ਆਉਂਦਾ ਹੋਵੇ, ਤਾਂ ਇਹ ਸਿਰਪ ਬਹੁਤ ਹੀ ਕਾਰੀਗਰ ਸਾਬਤ ਹੋਇਆ ਹੈ। ਅਸੀਂ ਸ਼ੁੱਧ ਆਯੁਰਵੈਦਿਕ ਦਵਾਈਆਂ ਪਾ ਕੇ ਅਸੀਂ ਆਪ ਤਿਆਰ ਕਰਦੇ ਹਾਂ। ਕਿਸੇ ਵੀਰ ਨੇ ਚਵਨਪ੍ਰਾਸ਼ ਲੈਣਾ ਹੋਵੇ ਤਾਂ ਚਵਨਪ੍ਰਾਸ਼ ਤਿਆਰ ਹੈ। ਸਾਡਾ ਮੇਨ ਹੈੱਡ ਆਫਿਸ ਹੈ ਜੰਡਿਆਲਾ ਗੁਰੂ, ਸ਼ਹੀਦ ਊਧਮ ਸਿੰਘ ਚੌਂਕ। ਦੇਸ਼ਾਂ ਵਿਦੇਸ਼ਾਂ ਵਿੱਚ ਦਵਾਈਆਂ ਭੇਜਣ ਦਾ ਸਾਡਾ ਖਾਸ ਪ੍ਰਬੰਧ ਹੈ।